ਹਾਂਜੀ ਬਾਬਾ ਜੀ, ਹਾਂਜੀ।
ਗੱਡੀ ਧੋਲੀ ਹੈ, ਮੈਂ Vlog ਹੋਣਾ, ਮੈਂ ਧੋਲੀ ਹੈ ਗੱਡੀ।
ਬਿਲਕੁਲ ਜੀ ਬਿਲਕੁਲ। ਇਹ ਕੀ ਲਾਇਆ ਸਵੇਰੇ ਸਵੇਰੇ ਮਸ਼ਹੂਰੀ?
ਕਪੜਾ ਕਪੜਾ ਮਾਰੀ ਜਾ ਗੁਰੂਆ, ਰੇਂਜ ਰੋਵਰ ਤੋਂ ਬਾਅਦ ਵਾਰੀ ਨਹੀਂ ਆਉਂਦੀ ਉਹਦੀ।
ਆ
ਅਸੀਂ ਰੋਜ਼ ਰੇਂਜ ਰੋਵਰ ਲਈ ਫਿਰਦੇ ਆ।
ਆ ਜਾਓ ਆ ਜਾਓ। ਗੱਭਰੂ ਗੱਡੀਆਂ ਡੇ ਧੋਣ ਕਰਾਉਣਗੇ ਐਂਡ ਲੱਗਦਾ ਜਾ ਕੇ। ਸਹੀ ਆ ਸਹੀ ਆ। ਕੋਈ ਤਾਂ ਮੈਨੂੰ ਭਿਉਂਦੇ ਲੱਗੇ। ਓਏ ਚੰਗੀ ਤਰ੍ਹਾਂ ਮਾਰੀ, ਚੰਗੀ ਤਰ੍ਹਾਂ। ਆ ਆਪਣੇ ਮਿੰਟੂ ਵੀਰ।
ਯਾਰ ਚਾਬੀ ਪੈਣੀ ਤੇ ਸਾਲੇ ਨੂੰ ਗੋਲ ਹੋ ਗਿਆ, ਨਾੜੀ ਗੋਲ ਹੋ ਗਿਆ।
ਕੀ ਜੱਗਾ ਜੰਮਿਆ ਤੇ ਮਿਲਣ ਵਧਾਈਆਂ।
ਪਾਨੇ ਪਏ ਓਏ ਸਾਲਿਆ, ਪਾਨੇ ਪਏ ਬਾਹਰ ਕਸ਼ਾ ਕਸ਼ਾ ਤਾਂ ਕਰਕੇ ਆ ਖਲੋਰੇ ਪਾਣੀ
ਵੱਡਾ ਹੋਇਆ ਦੰਦ ਮਾਰਦਾ। ਅੱਛਾ
ਔਰ ਪਾਣਾ ਲੱਭਣਾ ਮੇਰਾ।
ਲੱਭ ਲੱਭ ਜਾ ਕੇ। ਬਾਬਾ ਜੀ ਬੰਨ ਲਓ ਪਰਨਾ ਭਾਜੀ ਜਾ ਕੇ ਤੁਸੀਂ ਕਿ ਨਹੀਂ? ਹਾਂ ਕਹਿੰਦੇ ਆ ਵੀ ਸਿੰਘ ਤਿਆਰ ਹੋ ਗਏ ਆ। ਹਾਂਜੀ ਸਿੰਘੋ ਤਿਆਰੀ ਆ?
ਫੁੱਲ ਫੁੱਲ ਬਾਬਾ ਜੀ ਫੁੱਲ।
ਕਹਿੰਦੇ ਵੀਰਿਓ ਸਿੰਘ ਤਿਆਰ ਬਰ ਤਿਆਰ ਤੁਰੇ ਫਿਰਨ ਡੇ ਆ। ਹਾਂਜੀ ਬਾਬਾ ਜੀ ਕੁਝ ਕਹਿਣਾ ਚਾਹੋਗੇ ਵੀਰ ਨੂੰ?
ਹਾਂਜੀ, ਕਹਿਣਾ ਚਾਹੁੰਦੇ ਕਹਿਣਾ ਚਾਹੁੰਦੇ ਆ, ਜਿਹੜਾ ਫਾਹ ਦੇਣ ਲੱਗੇ ਮੂੰਹ ਤੇ ਨਹੀਂ ਪਾਉਂਦੇ ਕਾਲਾ ਕੱਪੜਾ, ਉਹ ਪਾਓ।
ਬੈਠਾ ਜਾਊਗਾ।
ਬਹਿ ਜਾਂਗੇ ਬਹਿ ਜਾਂਗੇ, ਚਿੰਤਾ ਨਾ ਕਰ ਤੂੰ, ਧਰਨ ਪਾ ਦਾਂਗੇ। ਇੱਧਰ ਆ ਇੱਧਰ ਆ ਇੱਧਰ ਆ। ਓ ਛੱਡ ਦੇ ਛੱਡ ਦੇ ਕਾਕੇ ਨੂੰ ਛੱਡ ਦੇ।
ਲਾਉਣੀ ਨਹੀਂ ਪਾਪਾ ਜੀ, ਪਾਪਾ ਜੀ ਲਾਉਣੀ ਨਹੀਂ, ਬਹਿ ਜਾਓ।
ਐਨ ਵੇਖ।
ਕਿੱਧਰ ਨੂੰ ਵੇਖਾਂ ਕਾਕੇ?
ਪਾਪਾ ਜੀ ਇੱਧਰ, ਪਾਪਾ ਜੀ ਐ।
ਅੱਛਾ
ਉਤਰਾ ਕਿ ਉਹ ਨਾਲ ਹੀ ਆ ਮੇਰੇ ਖਿਆਲ, ਮੈਨੂੰ ਡੰਡੇ ਦਾ ਪਤਾ ਲੱਗਣ ਡਿਆ ਈ।
ਬਾਬਾ ਜੀ ਬਹਿ ਜਾਓ।
ਵਾਹ ਵਾਹ ਵਾਹ।
ਭਾਈ ਤੇ ਬਹੁਤ
ਹਾਂਜੀ ਬਾਪੂ ਜੀ, ਕਿੱਥੋਂ ਆਏ ਜੇ?
ਮੈਨੂੰ ਦੇਖਦਾ ਨਹੀਂ ਪੁੱਤਰ, ਵੱਜ ਵੱਜ ਗਿਆ ਕੰਟਰੋਲ ਖੱਬੀ ਪੂਰੀ ਵੈ ਵਾ ਲੈ ਕੇ ਨਾ ਚਲੀਏ ਨਾਲ।
ਉਹ ਤੇ ਲਾ ਕੇ ਚੱਲ ਨਾਲ ਤੇ
ਉੱਥੇ ਲਾ ਕੇ ਜਾਂਦੇ ਲੰਗਰ ਲੰਗਰ ਤਾਂ ਬਾਬੇ ਨਾਂ ਦੇਣਗੇ, ਇਹ ਤੇ ਲਾ ਲਿਆ।
ਐਨ ਵੇ।
ਕਮ ਔਨ ਬੇਬੀ, ਬਸ ਕਰ ਤੂੰ ਤਾਂ ਸਾਲਾ ਫੋਕਸ ਹੀ ਬੜਾ ਮਾਰਨ ਡਿਆ।
ਸੋਨਹਾ।
ਸਤਿ ਸ੍ਰੀ ਅਕਾਲ।
ਚਾਦਰ ਮੈਨੂੰ ਬੱਤੀ ਭਾਈ ਮਾਮਾ, ਜਿਹੜੇ ਹਿਸਾਬ ਨਾਲ ਮੈਂ ਚਾਰਜ ਲਾਉਣ ਡਿਆ ਤਿਲਿਆਂ ਦੀ ਕੱਢ ਕੇ ਅੱਗੇ ਲਾ।
ਨਹੀਂ ਨਹੀਂ ਪੈਂਦੀ, ਨਹੀਂ ਪੈਂਦੀ। ਬਹੁਤ ਜ਼ਿਆਦਾ ਜਾਮ ਆ ਇਹ ਪਿੱਛੇ ਹੁੰਦਾ ਵੇ, ਨੇਰ ਪੈਣ ਡਿਆ। ਬਾਬਾ ਜੀ, ਕੀ ਰਾਏ ਦੇਣਾ ਚਾਹੋਗੇ ਜਾਮ ਤੇ?
ਤਰੱਕੀ ਹੈ ਜੀ, ਤਰੱਕੀ ਹੈ ਸਾਡੇ ਦੇਸ਼ ਦੀ।
ਹੈਂ, ਤਰੱਕੀ ਆ, ਚਲੋ ਠੀਕ ਹੈ ਜੀ। ਨਹੀਂ ਬਾਬਾ ਜੀ, ਮੂੰਹ ਬੰਨ ਕੇ ਬੈਠੇ ਜੇ,
ਹਾਂਜੀ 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 ਬਾਬਾ ਜੀ,
ਮੂੰਹ ਨਾ ਖੋਲਿਆ, ਕੋਈ ਨਿਆਣਾ ਡਰ ਜਾਣਾ ਜੇ।
ਠੀਕ ਆ ਜੀ। ਤੇ ਉਹ ਭਿੰਗਿਆ ਆਖੇ ਇੱਕ ਤਾਂ ਭਿੰਗਿਆ ਕਾਣਿਆ ਤੇ ਆ ਭਿੰਗਾ
ਜਾਮ ਆ। ਹਾਂ, ਅੱਗੇ ਅੱਗੇ ਬੋਲ ਮਾਮਾ, ਗੱਲ ਤੇਰੀ ਰਿਕਾਰਡ ਹੋਣ ਡਈ ਊ।
ਓਏ ਸੱਚ।
ਗੱਲ ਉਹ ਕਰੀ। ਠੀਕ ਠਾਕ ਜੇ?
ਆਪਣਾ ਜਨਾਲਾ।
ਹਾਂ, ਬਲੇ ਬਣਾ ਉਹ ਠੀਕ ਠਾਕ ਜੀ। ਦੂਜੇ ਜਾਮ ਚ ਅੱਗੇ ਫਸ ਚੁੱਕੇ ਆ ਤੇ ਬਹੁਤ ਜਿਹਨੂੰ ਕਹਿੰਦੇ ਮੰਦਾ ਹਾਲ। ਅੱਗੇ ਜਦੋਂ ਤੱਕ ਖਬਰ ਮਿਲੀ ਆ ਵੀ ਕਹਿੰਦੇ ਆ ਵੀ ਐਕਸੀਡੈਂਟ ਹੋਇਆ ਵਾ। ਹਾਂ ਅੰਕਲ ਬਾਗੋਂ ਨਿਕਲ ਆਇਆ ਸੀ।
ਆਪੇ ਆਈਡੀ ਮੈਂਸ਼ਨ ਕਰਕੇ Vlog ਬਣਿਆ, ਆਪੇ ਆਈਡੀ ਮੈਂਸ਼ਨ ਕੇ ਨਾਲ ਦਿਲ ਜਿਹਾ ਲਾਤੇ ਆਪੇ।
ਹਾਂ,
ਓਏ ਕੀ ਆਖੇ ਜਸ਼ਨ, ਕੀ ਆਖੇ ਭਲਾ? ਇਧਰ ਗੱਲ ਸੁਣ ਮੇਰੀ।
ਕਹਿੰਦੇ ਗੱਭਰੂ ਜਾਮ 'ਚ ਫਸੇ ਪਏ ਆ ਤੇ ਤਿੰਨ ਘੰਟੇ ਜਾਮ 'ਚ ਹੀ ਲਾਤੇ ਆ। ਜਿਉਂ ਦੁਪਹਿਰ ਦੇ ਤੁਰੇ ਜਾਮ 'ਚ ਫਸੇ, ਜਾਮ 'ਚ ਹੀ ਲਾਤੇ ਇਹਨਾਂ।
ਇਹਨੂੰ ਭਾਵੇਂ ਪੁੱਛ ਪਾ ਕੀ ਹੋਇਆ ਇੱਥੇ।
ਡੀਜ਼ਲ ਰੁੜਿਆ, ਡੀਜ਼ਲ ਡੀਜ਼ਲ ਰੁੜਿਆ, ਟੈਂਕਰ ਨਹੀਂ ਰੁੜ ਹੋਇਆ।
ਪੁਲਿਸ
ਹਾਂ, ਡੀਜ਼ਲ ਦੀ ਸਮੈਲ ਆਉਂਦੀ ਵਾਕਈ।
ਵਾਕਈ ਚ ਵਾਕਈ ਡੀਜ਼ਲ ਦੀ ਸਮੈਲ ਆਉਣ ਡਈ, ਸਹੀ ਗੱਲ ਆ।
ਆ ਉਹਨਾਂ ਨੇ ਮਿੱਟੀ ਸੁੱਟਤੀ ਲਿਆ ਕੇ ਉੱਤੇ। ਉਹ ਬਚਾ ਹੋ ਗਿਆ ਨਹੀਂ ਤੇ ਮਿੱਟੀ ਸੁੱਟਤੀ ਆ
ਆ ਜੇ ਇੱਥੇ ਕਾਰਨਾਮਾ ਆਇਆ ਜੇ ਕੋਈ ਜਿਹੜਾ ਇੰਨਾ ਤਿੰਨ ਘੰਟੇ ਜਾਮ 'ਚ ਖਲੋਤੇ ਰਿਹਾ। ਆਹ ਰੁੜਿਆ ਜੇ, ਆਹ ਰੁੜਿਆ ਜੇ, ਇੱਥੋਂ ਚੁੱਕੋ ਡੀਜ਼ਲ ਤੇ ਪਾਓ ਗੱਡੀ 'ਚ।
ਆ ਡੀਜ਼ਲ ਰੁੜਿਆ ਆ, ਤਾਂ ਹੀ ਮਿੱਟੀ ਪਾਈ ਉਹਨਾਂ ਨੇ ਮਿੱਟੀ ਥੱਲੇ।
ਆਓ ਜੀ, ਚਲੋ ਠੀਕ ਆ, ਠੀਕ ਆ ਜੀ, ਚਲੋ ਸ਼ੁਕਰ ਆ ਜੀ, ਕਿਤੇ ਮਹਾ ਹੀ ਚੌਵਾਂ ਘੰਟਿਆਂ ਬਾਅਦ ਜਾਮ 'ਚੋਂ ਨਿਕਲ ਕੇ ਆਏ ਆ ਜੀ। ਮੁੰਡੇ ਮੁੰਡੇ ਕਹਿੰਦੇ ਖਲੋਣਾ ਘੜੀ, ਮੁੰਡੇ ਰੈਸਟਾਂ ਮਾਰਦੇ, ਜਾਮ ਚੋਂ ਨਿਕਲ ਕੇ ਆ ਜਾਂਦੇ, ਜਾਮ ਬੜਾ ਸੀ ਤੇ ਲੱਕ ਦੋਹਰੇ ਹੋ ਗਏ, ਚਾਰ ਘੰਟੇ ਜਾਮ 'ਚ ਬੈਠੇ ਰਹੇ ਗੱਭਰੂ ਕਹਿੰਦੇ। ਤੇ ਮੁੰਡੇ ਕਹਿੰਦੇ ਵੀ ਘੜੀ ਖਲੋਣਾ ਆ ਤੇ ਖਲੋ ਕੇ ਹੁਣ ਚੱਲਦੇ ਆ ਅੱਗੇ। ਹਾਂਜੀ ਬਾਬਾ ਜੀ ਚੱਲੀਏ ਜੀ?
ਚਲਿਏ ਬਾਬਾ ਜੀ, ਚਲਿਏ। ਵਾਹ ਵਾਹ ਵਾਹ।
ਚਲੋ ਜੀ, ਚਲੋ ਜੀ, ਚਲੋ ਜੀ। ਓਏ ਲੰਗਰ ਨੂੰ ਨਹੀਂ ਇਦਾਂ ਕਰੇ ਚਪੇੜਾ ਅੱਧੀ ਕਰਕੇ ਦੇ ਇਹਨੂੰ, ਅਜੇ ਕਰਕੇ ਦੇਣੀ ਤੇ।
ਫੜਾ ਜਲਦੀ ਬਾਬਾ ਜੀ ਇੱਕ ਆਹੋ ਤੇ ਗੱਲ ਸਹੀ ਹੈ।
ਬਾਬਾ ਜੀ ਕੜੀ ਵਾਲੇ ਬਾਬਾ ਜੀ ਨੂੰ ਬੁਲਾਇਓ। ਹਾਂ ਗੱਭਰੂ ਚੋਬਰ ਜਵਾਨ ਕਹਿੰਦੇ ਲੰਗਰ ਛਕਦੇ ਹੋਏ।
ਇਹ ਪੁੱਛ ਕੇ ਦੱਸਦਾ ਬਾਬਾ ਜੀ, ਸਬਜ਼ੀ ਕਰਾਇਓ। ਹਾਂ
ਵਾਹ ਵਾਹ ਬਾਬਾ ਜੀ, ਵਾਹ ਜੀ। ਹਾਂਜੀ ਇਹ ਬਾਬਾ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਦਾ ਪਵਾਤਾ ਜੇ?
ਆਹ ਗਾ ਯਾਰ ਦਾ ਪੈਟਰੋਲ ਡੀਜ਼ਲ ਪਵਾ ਲਿਆ।
ਯਾਰ ਦਾ ਪ ਪ ਪ ਪ ਇਹ ਕੀ ਹੋ ਗਿਆ ਜੀ?
ਇਹ ਚੋ ਚੋਕ ਲੱਗੀ, ਚੋਕ ਚੋਕ ਲੱਗੀ ਆ।
ਹੈਂ ਕਹਿੰਦੇ ਗੱਬ
ਉਹ ਦਲਜੀਤ ਵੀਰ ਲੱਗਾ ਪੈਸੇ ਦੇਵਾਂ ਕਿੰਨੇ ਹਜ਼ਾਰ ਹੀ ਦੇਣੇ ਜੇ।
ਚੱਲਣ ਡਿਆ, ਚੱਲਣ ਡਿਆ, ਚੱਲਣ ਡਿਆ, ਚੱਲਣ ਡਿਆ। ਹੋਰ ਜੀ ਬਾਬਾ ਜੀ।
ਡੂਢ ਸੌ
ਹੈਲੋ। ਲਓ ਜੀ ਬਾਬਾ ਜੀ ਤੇਲ ਡੇ ਮੁੰਡੇ ਗੱਭਰੂ ਨੌਜਵਾਨ ਪਵਾਉਣ। ਹਾਂਜੀ ਬਾਬਾ ਜੀ ਕਿੰਨੇ ਦਾ ਤੇਲ ਪਵਾਤਾ ਜੇ?
ਹਜ਼ਾਰ ਰੁਪਏ ਦਾ ਕਾਕਾ ਜੀ, ਹਜ਼ਾਰ ਰੁਪਏ ਦਾ ਹਿਸਾਬ ਨਹੀਂ ਰਲਦਿਆ ਹੁਣ।
ਹੈਂ?
ਉਹ ਵੀਰ ਪੁੱਛਣ ਡਿਆ ਕੀ ਪਾਈਏ।
ਆਓ ਆਪਣਾ ਵੀਰ ਕੈਸ਼ੀਅਰ ਤੇ, ਆਓ ਆਪਣਾ ਕੈਸ਼ੀਅਰ। ਹਾਂਜੀ ਬਾਬਾ ਜੀ ਕਿੰਨੇ ਕੈ
ਉਹ ਵੀਰ ਉਹ ਵੀਰ ਦੀ ਵੀਰ ਦੀ ਵਿੱਚ ਸਨੈਪ ਲਿਆ ਮਾੜੀ ਜੀ।
ਆਂਦਾ ਹਿਸਾਬ ਨਹੀਂ ਰਲ ਡਿਆ।
ਇਹ ਗਾਇਸ।
ਹਾਂਜੀ ਬਾਬਾ ਜੀ ਚੱਲ ਵੀ ਤਿਆਰੀ।
ਹਾਂਜੀ ਹਾਂਜੀ, ਚੱਲ ਪਈ ਤੇਰੀ।
ਤੁਸੀਂ
ਤਿਆਰੀ ਚੱਲ ਗਈ।
ਭਰਾ ਪਰਨਾ ਬੰਦੇ ਮੇਰੇ ਵੀ।
ਪੱਕਾ ਵੇਖੀ ਬਾਹੂ ਬਣਾਓ ਜਿਹੜੇ ਹਿਸਾਬ ਨਾਲ ਯਾਰ ਕੰਮ ਯਾਰ।
ਤੁਸੀਂ ਬਾਬਾ ਜੀ ਤੁਸੀਂ ਤਿਆਰ ਨਹੀਂ ਹੋਏ?
ਤਿਆਰ ਲੱਗੇ ਆ ਬਸ ਬੰਦੇ ਨੂੰ ਮਿਲਣਾ।
ਉਹ ਉੱਥੇ ਕਿੰਨਾ ਤਿਆਰੀ ਕਰਨੀ ਆ। ਸਾਡਾ ਭਰਾ
ਤੂੰ ਮੈਂ ਤੇ ਮੈਨੂੰ ਕੋਈ ਦਲੀਲ ਜੀ ਗਾੜੀ
ਕੌਣ ਆਂਦਾ?
ਇਹਨੂੰ ਆ ਕਹਿੰਦੇ
ਕੌਣ ਕਹਿੰਦਾ?
ਬਾਪੂ ਦੇ ਅੰਡੇ ਪੀਣ ਵਾਲੇ ਕਹਿੰਦੇ।
ਬ੍ਰੇਕਫਾਸਟ ਖਾ ਲਾ ਆਪਣਾ।
ਚੱਲ ਤੇਰਾ ਰੈਡੀ ਕਿਹੜਾ ਚਟਨੀ ਚੁਟਨੀ ਲੈਣੀ ਦੱਸ ਦੇ ਨਾਲ,
ਵਧੀਆ ਗੱਲ
ਕੁੱਤੇ ਦਾ ਹੀ ਸਿਸਟਮ ਲਾਉਣਾ ਦੂਜਾ।
ਚਟਨੀ ਚੁਟਨੀ ਲੈਣੀ ਦੱਸ ਦੇ।
ਹੈ ਦਾ ਦੇ ਚਟਨੀ ਚੁਟਨੀ ਲੈਣੀ ਤੇ ਉਹ ਵੀ ਰੱਖ ਦੇ ਨਾਲ।
ਨਾ ਹੋਇਲਾ
ਮੈਨੂੰ ਪਤਾ ਜਿੱਡੇ ਉਹਦੇ ਦੰਦ ਓਡੇ ਤੇਰੇ ਆ, ਪਰ ਇਹ ਨਹੀਂ ਵੀ ਤੂੰ ਉਹਨੂੰ ਛੇੜੀ ਜਾਵੇਂ।
ਹਾਂ ਲੈ ਵੇ ਹੈ, ਇਹਦਾ ਤੇ ਉਹਦਾ ਕੋਈ ਫਰਕ?
ਹੂੰ ਤੇਰਾ ਤਾਂ ਬੜਾ ਫਰਕ ਹੈ ਨਾ, ਉੱਲੂ ਵਰਗੀ ਅੱਖਾਂ ਮਾਮਾ ਤੇਰੀਆਂ ਵੇਖੀਆਂ ਇਦਾਂ ਆਖਿਆ ਤੇਰੀ।
ਬੱਬੂ ਦਾ ਸਿੰਘ।
ਮੇਰੀ ਗੱਲ ਸੁਣ, ਚੱਲ ਅੱਛਾ ਤੇ ਤੂੰ ਚੱਲਣ ਡਈ ਬਾਬਾ ਜੀ, ਸਵੇਰੇ ਸਵੇਰੇ ਸੇਵਾ ਚੱਲਣ ਡਈ ਕਹਿੰਦੇ ਆ ਮੁੰਡਿਆਂ ਦੀ ਸੇਵਾ।
ਹਾਂਜੀ, ਸੇਵਾ ਤਿਆਰੀ ਆ ਪੂਰੀ, ਤਿਆਰ ਬਰ ਤਿਆਰ ਸਿੰਘ।
ਹਾਂ
ਅੱਜ ਤਾਂ ਖਾਲੀ ਆ।
ਖਾਲੀ ਅਜੇ ਪਾਉਣ ਲੱਗੇ। ਇਹਨੇ ਇੱਕ ਵਾਰੀ ਬ੍ਰੇਕਫਾਸਟ ਕਰ ਲਿਆ ਬਾਹਰ, ਇਹਦਾ ਪਿਆ ਉਹ ਛੱਡ ਆਇਆ ਉਹ।
ਓਏ ਤੇਰਾ ਬ੍ਰੇਕਫਾਸਟ ਬਾਹਰ ਆ ਜਿਹੜਾ ਅੱਗੇ ਵਿਖਾਇਆ। ਨਹੀਂ ਨਹੀਂ ਭਰਾ ਆ ਆਪਣਾ। ਲਿਆਓ ਜੀ ਲਿਆਓ ਜੀ, ਵੰਡੋ ਜੀ ਵੰਡੋ ਜੀ, ਅੱਗੇ ਅੱਗੇ ਵੰਡੋ ਜੀ। ਇਹ ਕਿਹੜੀ ਸ਼ੈ ਹੈਗੀ ਹੈ?
ਲੈ ਇੱਥੇ ਕੈਮਰਾ ਵੱਧ ਮਾਰ ਦਿੰਦਾ।
ਕਰੋ ਮਾਂ ਬੇਟਾ। ਰਾਦੋ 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 ਮਾਸਟਰ ਜੀ, ਰਾਦੋ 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 ਖਾ ਲੈਣਾ ਤੂੰ ਬਾਬਾ ਉਰੇ ਤੇ ਆ ਜਾ, ਉਹਨੇ ਖਾਣਾ। ਰਾਦੋ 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 ਰਾਦੋ।
ਨਹੀਂ ਨਹੀਂ, ਮੈਂ ਸਾਰੇ ਆਪਾਂ
ਐਵੇਂ ਉਹ ਵਿੱਕੀ ਗੱਲੇ ਦਾ ਵਾ।
ਆ ਵੀ ਕੀ ਕੱਲੇ ਦਾ ਇੱਥੇ ਕਹਿੰਦੇ ਗੱਭਰੂ ਮੁੰਡੇ ਡਏ ਤਿਆਰੀ ਕਰਨ, ਤਿਆਰੀ ਚੱਲ ਪਈ ਆ।
ਮੈਂ ਕੀ ਕਹਿੰਦਾ, ਕੰਬਲ ਆਪ ਰਖਾਉ ਹੋ ਚੰਗੀ ਤਰ੍ਹਾਂ।
ਹਾਂਜੀ ਆਪ ਰੱਖੋ ਬਾਬਾ ਜੀ ਕੰਬਲ। ਜਥੇਦਾਰ ਸਾਹਿਬ ਕਿੱਥੇ ਆ? ਬਸ ਠੀਕ ਹੈ ਠੀਕ ਹੈ, ਬੈਗ ਮਾੜੇ ਜਿਹੇ ਸੈੱਟ ਕਰ ਲਓ ਤੇ ਓਕੇ ਆ।
ਬਾਕੀ ਖਿਲਾਰੇ ਹੀ ਮੇਰੇ ਹਿਸਾਬ ਨਾਲ।
ਨਹੀਂ ਨਹੀਂ ਆ ਜਿਹੜਾ ਇਹ
ਨਹੀਂ, ਇੱਥੇ ਠੀਕ ਹੈ, ਠੀਕ ਹੈ, ਸੈੱਟ ਹੈ ਕੰਮ। ਕਿੱਟਾਂ ਮੈਂ ਅੱਗੇ ਰੱਖ ਲੈਣਾ।
ਮੇਰੀ ਗੱਲ ਸੁਣੋ, ਆ ਬੈਗ ਬੂਗ ਦਾ ਪਹਿਲਾਂ ਸੈਟਿੰਗ ਕਰ ਲਓ ਨਾ।
ਯਾਰ ਮੇਰਾ ਪਰਨਾ ਲਿਆਂਦਾ ਇੱਥੋਂ।
ਆਹ ਦੇਖੋ
ਲਓ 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 ਲਓ।
ਕੀ ਵਿੱਚ ਪਾਤਾ। ਲਓ ਜੀ ਕਹਿੰਦੇ ਬਾਬਾ ਜੀ ਚਾਲੇ ਪਾਤੇ ਜੇ ਬਾਬਿਆਂ ਤੁਰ ਪਏ ਜੇ ਹੈਂ।
ਠੀਕ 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 ਹੈ, ਠੀਕ ਹੈ।
ਆ ਵੀ ਟਰੈਕਟਰ ਮੈਂ ਜਹਾਜ਼।
ਕਹਿੰਦੇ ਮੁੰਡਿਆਂ ਨੂੰ ਰਸਗੁੱਲਿਆਂ ਦਾ ਤੇ ਹੋਰ ਪਤਾ ਨਹੀਂ ਕਾਹਦਾ ਕਾਹਦਾ ਲੰਗਰ ਲੱਭ ਗਿਆ, ਤੁਰ ਕੇ ਭੱਜ ਚੱਲੇ। ਆਉਂਦਾ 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 ਨਹੀਂ ਪਿੱਛੇ ਕੋਈ ਵੀ ਆਉਂਦੋ। ਲੈ ਉਹਦੇ ਵੱਲ ਵੇਖ ਲਾ। ਆਓ ਬੰਦੇ ਸਾਡੇ ਪਹਿਲਾਂ ਕਾਲੇ ਹੀ ਪਹਿਲਾਂ ਤੇਰੇ ਜਾਂਦੇ।
ਓਏ ਗੱਲ ਸੁਣ ਮੇਰੀ ਓਏ।
ਚੈੱਕ ਕਰ ਇੱਧਰ ਇੱਧਰ ਵੇ ਬਾਬੇ ਐਂਡ ਕਰਾਈ ਕਿ ਨਹੀਂ? ਗੱਲ ਗੱਲ ਉਹ ਪਿੱਛੇ ਹੋ, ਪਿੱਛੇ ਹੋ। ਚੱਲ ਗੱਲ ਵੇ ਉਹ ਯਾਰ ਫੜ ਵੀ ਮੇਰੀ ਪਲੇਟ ਵੜਨੀ ਇੱਕ ਨਾਲ। ਵੇ ਇਹ ਐਂਡ ਕਰਨੀ ਕਿ ਨਹੀਂ? ਚੱਲ ਗੱਲ ਵੇ ਸਾਰੇ ਇਹ ਪਕੌੜਾ ਪਾਰਟੀ ਮਝਿਆ ਸਾਰੀ। ਕਰਾਈ ਐਂਡ ਕਿ ਨਹੀਂ ਬਾਬਿਆਂ? ਐਂਡ ਕਰਾਈ ਕਿ ਨਹੀਂ ਦੱਸ ਹੈਂ? ਕਹਿੰਦੇ ਗੱਭਰੂ ਹੁਣ ਨਿਊਡਲਾਂ ਦੇ ਹੱਲਾ ਲੱਗੇ ਮਾਰਨ। ਬਾਬਾ ਜੀ ਇਹਨਾਂ ਖਾ ਲਏ ਗੋਲਗੱਪੇ, ਨਿਊਡਲਾਂ ਦੇ ਹੱਲਾ ਮਾਰਨ ਲੱਗੇ ਆ। ਜੋ ਬਾਬਾ ਜੀ ਰੱਖਿਓ, ਬਾਬਾ ਜੀ ਰੱਖਿਓ। ਨਹੀਂ ਬਾਬਾ ਜੀ ਸਵਾਇਆ ਜਿਆ ਜੀ। ਫਤਿਹ ਫਤਿਹ ਬਾਬਾ ਜੀ ਫਤਿਹ। ਬਾਬੇ ਐਂਡ ਕਰਾਈ ਪਈ, ਗੱਲ ਕਾਦੀ ਹੈਗੇ। ਹਾਂਜੀ ਬਾਬਾ ਜੀ।
ਇਹ ਆਪਣੇ ਏਰੀਏ ਦੇ ਆ ਬਾਬੇ ਸਾਰੇ ਹੀ, ਗੁਰੂ ਕਾ ਗੁਰੂ ਕੇ ਬਾਗ ਦੇ ਆ।
ਕਿੱਥੋਂ ਦੇ? ਗੁਰੂ ਕੇ ਬਾਗ ਦੇ ਆ? ਅੱਛਾ ਅੱਛਾ। ਰੱਖੋ ਬਾਬਾ ਜੀ। ਫਤਿਹ ਜੀ ਥੋੜੀ ਬਾਬਾ। ਵਾਹ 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 ਵਾਹ। ਮਾਝੇ ਵਾਲੇ ਗੱਭਰੂ ਹੱਲਾ ਬੋਲਦਾ ਟਿੱਕੀਆਂ ਦੇ ਵੀ ਨਾਲ ਨਿਊਡਲਾਂ ਦੇ ਹੈ। ਗੱਲ ਗੱਲ
ਫਤਿਹ ਫਤਿਹ ਬਾਬਾ ਜੀ, ਫਤਿਹ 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 ਫਤਿਹ।
ਬਾਬੇ ਐਂਡ ਕਰਾਈ ਪਈ ਆ।
ਮੈਂ ਨਾ ਕਰੋ ਚੈੱਕ।
ਬਾਬਾ ਜੀ ਕੀ ਕਹਿਣਾ ਚਾਹੋਗੇ?
ਮੈਂ ਨਾ ਨਜ਼ਾਰੇ ਲੱਗੇ ਪਏ ਨੇ।
ਨਜ਼ਾਰੇ ਲੱਗੇ ਪਏ, ਜੀ ਲੱਗਿਆ ਪਿਆ, ਤੀਆਂ ਲੱਗੀਆਂ ਪਈਆਂ।
ਤੀਆਂ ਲੱਗੀਆਂ ਪਈਆਂ।
ਇਹ ਕੀ ਬਾਬਾ ਜੀ? ਵਾਹ ਵਾਹਿਗੁਰੂ, ਦਓ ਜੀ, ਦਓ ਬਾਬਾ ਜੀ, ਦਓ ਜੀ। ਚੈੱਕ ਕਰੋ ਬਾਬਾ ਜੀ, ਰਸਗੁੱਲੇ, ਵੇਸਣ, ਨਜ਼ਾਰੇ ਬੰਨੇ ਪਏ ਬਾਬਿਆਂ ਪੂਰੇ ਇਹਦੇ। ਵਾਹ
ਮੈਂ ਨਾ ਨਜ਼ਾਰੇ ਆਉਂਦੇ ਤੇ ਨਜ਼ਾਰੇ ਜਾਣਦੇ ਆ।
ਹਾਏ
ਦੀਪਾ ਸਾਹਿਬ
ਹਾਂਜੀ ਸਿੰਘ ਸਾਹਿਬ, ਛਕ ਲਿਆ ਜੇ?
ਚੱਲਣੇ ਬਾਬਾ ਜੀ, ਚੈੱਕ ਕਰੋ ਰਸਗੁੱਲੇ ਬਾਬੇ ਐਂਡ ਕਰਾਈ ਦੇਸੀ ਘਿਓ ਲਿਆ।
ਆਹ
ਉਹ ਵੇਖ ਕਿੱਦਾਂ ਬੈਠਾ ਇੱਕ।
ਇੱਕ
ਮੈਂ ਵੀ ਦਮਕਾ ਮਾਰਤਾ ਮੈਂ ਇੱਧਰ।
ਗੱਲ ਜਿੱਦਾਂ ਮਰਜ਼ੀ ਆ, ਪਰ ਬਾਬਿਆਂ ਨੇ ਨਾ ਐਂਡ ਕਰਾਈ।
ਐਂਡ ਕਰਾਈ ਪੂਰੀ ਬਾਬਿਆਂ ਨੇ ਤੇ ਪੂਰੀ।
ਆਂਦੇ ਤੂੰ ਵੀ ਬੜੀ ਅੱਤ ਕਰਾਉਂਦਾ ਜਦੋਂ ਮੈਂ ਤੇ ਫਲੱਸ਼ ਤੇ ਗਿਆ ਹਾਂ।
ਕਿੱਦਾਂ ਲੰਗਰ ਵਧੀਆ ਵੀਰ? ਲੰਗਰ ਵਧੀਆ ਕਿ ਨਹੀਂ? ਘੈਂਟ ਪੂਰਾ
ਮੈਂ ਨਾ ਬੰਬ ਅੱਗ ਲਾਈ ਸੀ ਬਾਬਿਆਂ ਨੇ ਯਾਰ ਉਹਨੂੰ ਮੈਂ।
ਘੈਂਟ ਹੈ ਨਾ ਪੂਰੇ ਲੰਗਰ ਵੀਰ?
ਉਹ ਹੱਥ ਤੇ ਹੱਥ ਧੋ ਲਈਏ।
ਆ ਜਾਓ।
ਹਾਂਜੀ, ਕਾਸ਼ਦੀਪ ਨਿਊਟਲ ਖਾਂਦਾ ਸਾਡਾ ਇਹ।
ਕਾਸ਼ਦੀਪ, ਤੁਸੀਂ ਨਹੀਂ ਖਾਲੇ ਗੁਲਾਬ ਜਾਮੁਨ ਖਾਦੇ?
ਕਾਸ਼ਦੀਪ ਨਿਊਟਲ ਖਾਂਦਾ ਆ।
ਗੁਰੂ ਆ ਕਿਆ ਬਾਤਾਂ ਸੀ, ਨਿਊਟਲ ਖਾ ਲਏ
ਨਿਊਟਲ ਖਾ ਲਏ ਇਹਨੇ, ਨਿਊਟਲ ਕਾਸ਼ਦੀਪ ਨੇ ਇਹ ਨਿਊਟਲ ਜ਼ਿਆਦਾ ਖਾ ਲਏ ਇਹਨੇ।
ਬਾਬਿਆਂ ਨੇ। ਆਹ ਬੰਦੀ ਸਿੰਘਾਂ ਦੀ ਫੋਟੋ ਲਾਈ ਆ। ਬੰਦੀ ਸਿੰਘ ਰਿਹਾਅ ਹੋਣੇ ਚਾਹੀਦੇ ਯਾਰ। ਕਿਉਂ ਬਾਬਾ ਜੀ? ਵਧੀਆ ਜੀ, ਇੱਕ ਨੰਬਰ ਮਾਹੌਲ। ਚੀਜ਼ ਖਰਾਬ ਹੋ ਗਈ ਕੋਈ ਬੈਠਾ ਨਹੀਂ, ਕੋਈ ਚੀਜ਼ ਖਰਾਬ ਹੋਈ।
ਉਹ ਗੁਰੂਆ ਖੁਸ਼ ਕੀਤਾ ਓ, ਖੁਸ਼ ਕੀਤਾ ਓ, ਖੁਸ਼ ਕੀਤਾ ਏ। ਫੜੋ ਫੜੋ ਜੀ, ਕੋਲਡ ਡਰਿੰਕ ਫੜੋ ਜੀ।
ਹੈਲੋ।
ਲਿਆਓ ਲਿਆਓ, ਹੋਰ ਲਿਆਓ, ਹੋਰ ਲਿਆਓ, ਵੀਰਾਂ ਨਾਲ ਪਿਆਓ ਜੀ। ਹਾਂਜੀ ਬਾਬਾ ਜੀ, ਆ ਗਈ ਜੀ ਗੱਲ ਕਦੀ ਬਾਬੇ ਐਂਡ ਕਰਾਈ ਪਈ ਆ।
ਫੜ ਲਾ ਓਏ ਆ ਵੀ।
ਫੜ ਲਾ ਆਕਾਸ਼, ਫੜ ਲਾ ਓਏ, ਫੜ ਲਾ, ਫੜ ਲਾ, ਫੜ ਲਾ। ਐ ਸਹੀ ਹੈ, ਸਹੀ। ਓ ਬਸ ਬਸ ਵੀਰ, ਬਸ ਬਸ, ਮਿਹਰਬਾਨੀ ਮਿਹਰਬਾਨੀ।
ਬੋਲੇ ਸੋ ਨਿਹਾਲ।
ਓ ਸ੍ਰੀ ਅਕਾਲ।
ਤਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੱਲ ਬਣੀ ਵੇ।
ਬਭੌਰ ਸਾਹਿਬ ਪਹੁੰਚ ਗਏ ਜੀ। ਕੋਈ ਨੀ, ਕੋਈ ਨੀ। ਤਾਂ ਕਹਿੰਦੇ ਬਾਬਾ ਜੀ ਬਭੌਰ ਸਾਹਿਬ ਪਹੁੰਚ ਗਏ ਆ।
ਪਹੁੰਚ ਗਏ, ਪਹੁੰਚ ਗਏ ਜੀ।
ਹਾਂ,
ਪਹਿਲੇ ਬਾਬੇ ਦਰਸ਼ਨ ਕਰ ਲਏ।
ਪਹਿਲੇ ਬਾਬੇ ਦੇ ਦਰਸ਼ਨ ਇੱਥੇ ਬਭੌਰ ਸਾਹਿਬ ਆ ਆਪਣੇ।